ਅੱਛਾ, ਤਿੰਨ ਉਹਨੇ ਉਹ ਤਾਂ ਦੂਰ ਆ। ਅੱਛਾ, ਉੱਥੇ ਪਾਣੀ ਆ, ਡੁੱਬ ਗਿਆ ਉਹ। ਅੱਛਾ, ਚਲੋ ਇਹ ਵੀ ਅੱਛਾ, ਠੀਕ ਹੈ। ਕਿੰਨੇ ਕੁ ਕੋਈ ਆ ਰਹੀ ਹੈ ਪ੍ਰੋਬਲਮ?
ਨਹੀਂ ਸਰ, ਆਪਾਂ ਟ੍ਰੀਟਮੈਂਟ ਜਿਹੜੇ 20-25 ਐਨੀਮਲ ਰੋਜ਼ ਦੇ ਕਰ ਰਹੇ ਹਾਂ।
ਅੱਛਾ।
ਜਿਹੜੇ ਪਿੰਡ ਕੱਟ ਆਫ ਹੋ ਚੁੱਕੇ ਆ, ਉੱਥੇ ਆਪਾਂ ਬੇੜੀ ਤੇ ਜਾ ਕੇ ਕਰ ਰਹੇ ਹਾਂ।
ਬੇੜੀ ਤੇ ਜਾ ਕੇ ਨਾ ਹਾਂ, ਕੀ ਕੀ ਦਿੱਕਤਾਂ ਆ ਰਹੀਆਂ ਜ਼ਿਆਦਾ?
ਜ਼ਿਆਦਾ ਸਰ ਇਹੀ ਹੈ ਵੀ ਭੁੱਖ ਨਹੀਂ ਲੱਗਦੀ ਕਈ ਜਾਨਵਰਾਂ ਨੂੰ, ਜਾਂ ਪੈਰਾਂ ਦੇ ਵਿੱਚ ਸਮੱਸਿਆ ਹੈਗੀ, ਜਿਨ੍ਹਾਂ ਦੇ ਪੈਰ ਗਿੱਲੇ ਹੋ
ਉਹ ਜਿਹੜੀ ਮੂੰਹ ਖੁਰ ਡਿਜ਼ੀਜ਼ ਤਾਂ ਨਹੀਂ ਹੋ ਰਹੀ?
ਉਹ ਨਹੀਂ ਹੈਗੀ।
ਉਹਦੀ ਵੈਕਸੀਨੇਸ਼ਨ ਹੋਈ ਹੋਈ ਹੈ ਉਹਦੀ?
ਵੈਕਸੀਨੇਸ਼ਨ ਹੋਈ ਹੋਈ ਹੈ ਸਰ।
ਓਕੇ ਓਕੇ, ਚਲੋ ਠੀਕ ਹੈ ਜੀ, ਬਹੁਤ ਅੱਛਾ।
ਸਰ, ਇਸ ਨੂੰ ਸਾਹਮਣੇ ਜੀ।
ਅੱਛਾ, ਕੀ ਹਾਲ ਹੈ? ਕਲਾਨੌਰ ਦਾ?
ਹਾਂਜੀ।
ਕੀ ਨਾਮ ਤੁਹਾਡਾ?
ਡਾਕਟਰ ਰਮੇਸ਼ ਕੁਮਾਰ।
ਰਮੇਸ਼?
ਹਾਂਜੀ।
ਅੱਛਾ, ਤੁਹਾਡੇ ਡਾਕਟਰ ਵਿਪਨ ਹੈਗੇ ਜੀ, ਆਈ ਸਰਜਨ ਬਹੁਤ ਫੇਮਸ ਉੱਥੇ ਦੇ ਕਲਾਨੌਰ ਦੇ। ਅੱਛਾ ਅੱਛਾ, ਇੱਥੇ ਆਪਣਾ ਇਹ ਮਤਲਬ ਇੱਥੇ ਸ਼ਿਫਟ ਕੀਤੇ ਹੋਏ ਆ ਪਰਿਵਾਰ ਇਹ?
ਹਾਂਜੀ ਸਰ।
ਸਰ, ਮੈਂ ਸੀਡੀਪੀਓ ਕਲਾਨੌਰ, ਉਹਨਾਂ ਨੂੰ ਇੱਥੇ ਨੋਡਲ ਆਫੀਸਰ ਲਾਇਆ ਸੀਡੀਪੀਓ ਕਲਾਨੌਰ ਵੱਡਾ।
ਹਾਂਜੀ।
ਸਰ, ਹਾਂਜੀ।
ਰੈਸਕਿਊ ਕੀਤੇ ਹੋਏ।
ਕਿੰਨੇ ਕਿੰਨੇ ਪਰਿਵਾਰ ਹੈ?
ਸਰ, ਇਹ ਦੋ ਹੀ ਪਰਿਵਾਰ ਨੇ, 11 ਜਣੇ ਆ।
ਬਸ?
ਬਸ।
ਟੋਟਲ ਇੰਨੇ ਹੀ ਹੈ?
ਹਾਂਜੀ ਸਰ।
ਚਲੋ। ਸਤਿ ਸ਼੍ਰੀ ਅਕਾਲ ਭਾਈ। ਕਿਹੜਾ ਆਪਣਾ ਪਿੰਡ, ਕਿਹੜਾ ਸੀ ਆਪਣਾ? ਬੈਠੋ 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 ਬੈਠੋ। ਕਿਹੜਾ ਪਿੰਡ ਆ ਆਪਣਾ?
ਡੇਰੀਵਾਲ ਕਿਰਨ।
ਡੇਰੀਵਾਲ ਪਾਣੀ ਚ ਡੁੱਬਿਆ ਹੋਇਆ?
ਹਾਂਜੀ।
ਘਰ ਤੁਹਾਡਾ?
ਘਰ ਵੀ ਸਾਰਾ ਡੁੱਬਿਆ।
ਅੱਛਾ।
ਸਾਡਾ ਨਾ ਕਿਰਨ ਦੇ ਉੱਤੇ ਡੇਰਾ ਨਾ, ਪਿੰਡ 'ਚ ਨਹੀਂ ਨਾ, ਅਸੀਂ ਡੇਰੇ ਤੇ ਆ ਤੇ ਪਿੰਡ ਸੰਦੇ ਪਾਣੀ ਸਾਡਾ ਘਰ ਆ ਗਿਆ, ਸਾਡੇ ਕੋਲ ਸਮਾਨ ਨਹੀਂ ਕੱਢਿਆ ਗਿਆ, ਫਿਰ ਕਿਸ਼ਤੀ ਦੇ ਅੰਦਰ।
ਅੱਛਾ।
ਹਾਂਜੀ।
ਕਿੰਨੇ ਘਰ ਆ ਤੁਹਾਡੇ?
ਅਸੀਂ ਇੱਕੋ ਹੀ ਰਹਿੰਦੇ ਆ, 4 40
ਮਤਲਬ ਡੇਰਾ ਡੇਰਾ ਹੈ ਕਿ ਪੂਰਾ ਪਿੰਡ ਹੈ?
ਨਹੀਂ ਨਹੀਂ, ਡੇਰਾ, ਪੰਜ ਜੀ ਅਸੀਂ, ਪੰਜ ਭਰਾ ਨੇ।
ਪੰਜ ਭਰਾ ਹੈ, ਪੰਜ ਘਰ ਹੈ?
ਹਾਂਜੀ, ਪੰਜ ਘਰ।
ਹਾਂ, ਚਲੋ ਕੋਈ ਨਹੀਂ ਤੁਹਾਡੀ
ਛੇਵਾਂ ਚਾਚੇ ਦਾ ਘਰ ਹੈ।
ਇਹ ਵੀ ਕਰ ਦਾਂਗੇ, ਇਹ ਵੀ ਕਰ ਦਾਂਗੇ, ਇਹ ਤਾਂ ਕਰ ਦਾਂਗੇ, ਇਹ ਤਾਂ ਇਹ ਕਰ ਦਾਂਗੇ।
ਕੰਧਾਂ ਵੀ ਜਿਹੜੀਆਂ ਘਰ ਦੀ ਕੰਧਾਂ ਵੀ ਟੁੱਟ ਚੱਲੀਆਂ ਕਰੀਆਂ।
ਹਾਂਜੀ।
ਇਹਨਾਂ
ਉਹ ਤੁਹਾਡੀ ਮਦਦ ਕਰਾਂਗੇ ਜੀ, ਘਰ ਬਣਾ ਕੇ ਦਿਆਂਗੇ ਤੁਹਾਨੂੰ।
ਇਹਨਾਂ ਦਾ ਘਰ ਵਾਲਾ
ਘਰ ਵਾਲਾ ਵੀ ਮੰਜੀ ਤੇ ਸਰ।
ਕੀ ਹੋਇਆ ਇਹਨੂੰ?
ਇਹਨਾਂ ਦਾ ਐਕਸੀਡੈਂਟ ਹੋਇਆ ਜੀ।
ਇਹਦਾ ਕੋਈ ਲੱਤ ਨਹੀਂ ਕੰਮ ਕਰਦੀ, ਕੋਈ ਬਾਂਹ ਨਹੀਂ।
ਇਹਨਾਂ ਨੂੰ ਮਿਲਦਾ 1500 ਰੁਪਏ ਮਹੀਨਾ ਮਿਲਦਾ ਕਿ ਨਹੀਂ?
ਨਹੀਂ ਮਿਲਦਾ।
ਇਹਨਾਂ ਦਾ ਹੈਂਡੀਕੈਪ ਦਾ ਸਰਟੀਫਿਕੇਟ ਬਣਾ ਦਿਓ ਇਹਨਾਂ ਨੂੰ, ਉਹ ਲਵਾ ਦਿਓ ਇਹਨਾਂ ਨੂੰ, ਤੇ ਨਾਲੇ ਇਹਨਾਂ ਦੇ ਆਪਾਂ ਘਰ ਬਣਾ ਕੇ ਦੇਣੇ ਆ ਜੀ। ਮੈਂ ਕਰ ਰਿਹਾ ਜੀ ਇਹਦੇ ਵਾਸਤੇ ਤੁਹਾਡੇ।
ਸਰ, ਸਾਡਾ ਕੋਈ ਸਹਾਰਾ
ਨਹੀਂ ਨਹੀਂ, ਤੁਹਾਨੂੰ ਬਣਾ ਕੇ ਦੇਵਾਂਗੇ ਜੀ, ਤੁਹਾਡੇ ਘਰ ਬਣਾ ਕੇ ਦੇਵਾਂਗੇ, ਤੁਹਾਡੇ ਬੱਚਿਆਂ ਦੇ ਕਮਰੇ ਬਣਾ ਕੇ ਦੇਵਾਂਗੇ।
ਬੀਬੀ ਪਾਪਾ ਮਰ ਗਏ ਨੇ।
ਬੱਚੇ ਸਾਡੀ ਭੁੱਖੇ।
ਅੱਛਾ, ਹਲੋ, ਇਹਨਾਂ ਨੂੰ ਤੁਸੀਂ ਵੀ ਲਾ ਦਿਓ ਇੱਕ। ਹਲੋ ਭਾਈ, ਇਹਨਾਂ ਨੂੰ ਬਸ ਠੀਕ ਹੈ, ਇਹ ਲਓ, ਠੀਕ ਹੈ। ਕੋਈ ਨਹੀਂ, ਤੁਹਾਡਾ ਘਰ ਬਣਾ ਕੇ ਦੇਵਾਂਗੇ ਜੀ, ਤੁਹਾਡੇ ਨਾਲ ਖੜੇ ਹਾਂ ਅਸੀਂ। ਨਹੀਂ, ਬਣਾ ਕੇ ਦੇਵਾਂਗੇ ਤੁਹਾਨੂੰ, ਪੂਰੇ ਪੈਸੇ ਦੇਵਾਂਗੇ ਤੁਹਾਡੇ।
ਨਹੀਂ ਜੀ ਸਾਡਾ।
ਹਾਂ, ਇਹ ਤਾਂ ਆਪਣੇ ਐਸਟੀਮੇਟ ਬਣਾਈ ਰਹੇ ਹੋਣੇ ਜੀ, ਆਪਾਂ ਅਸੀਂ ਬਣਾ ਕੇ ਦੇਵਾਂਗੇ। ਮੈਂ ਆਪਣੇ ਲੈਵਲ ਤੇ ਵੀ ਕਰ ਰਿਹਾ ਸੀ, ਲੱਖ ਲੱਖ ਰੁਪਏ ਪਾਵਾਂਗੇ ਜਿਹਨਾਂ ਦੇ ਖਾਤਿਆਂ 'ਚ ਨਾ ਜੀ। ਹਾਂਜੀ।
ਹਾਂਜੀ, ਕੋਈ ਨਹੀਂ, ਕਰਾਂਗੇ, ਠੀਕ ਹੈ।
ਨਹੀਂ।
ਚਲੋ, ਹੋਰ ਜਿੱਥੇ ਪਾਣੀ ਆਇਆ ਉੱਥੋਂ ਕਿਹੜੀਆਂ ਹੈਗੀਆਂ?
ਪਿੰਡ 'ਚ ਨਹੀਂ ਪਾਣੀ ਆਇਆ, ਖੇਤਾਂ 'ਚ ਬਹੁਤ ਜ਼ਿਆਦਾ।
ਉਹ ਤਾਂ ਨੁਕਸਾਨ ਹੋ ਗਿਆ, ਇਹ ਤੁਹਾਡੇ ਵਾਸਤੇ ਹੈ। ਤੇ ਬਾਕੀ ਆਪਣੇ ਸਟਾਫ ਨੂੰ ਵੀ ਦਿਓ ਜੀ, ਉਹਨਾਂ ਨੂੰ ਵੀ ਦਿਓ। ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਗੋਡ ਬਲੈਸ you. ਠੀਕ ਹੈ, ਲਓ ਜੀ, ਦਿਓ ਸਰ, ਦਿਓ ਸਰ, ਤੁਸੀਂ ਦਿਓ, ਐਮਐਲਏ ਸਾਹਿਬ ਦਿਓ। ਠੀਕ ਹੈ, ਬਹੁਤ ਅੱਛਾ। ਔਰ ਇਹਦਾ ਨਾ ਜਿਹੜਾ ਵੀ ਤੁਹਾਡੇ ਪੇਸ਼ੈਂਟਸ ਆਉਂਦਾ ਨਾ, ਤੁਹਾਨੂੰ ਪਾਣੀ ਦੀਆਂ ਬੋਤਲਾਂ ਭੇਜ ਦਿੰਦੇ, ਪਹਿਲਾਂ ਉਹਨੂੰ ਬਿਠਾਣਾ ਹੈ, ਪਾਣੀ ਪਿਲਾਣਾ, ਫਿਰ ਦਵਾਈ ਦੇਣੀ ਆ, ਠੀਕ ਹੈ? ਉਹਨੂੰ ਕਹੋ ਜੀ ਪਾਣੀ ਪੀਓ, ਬੈਠੋ, ਪਹਿਲਾਂ ਦੱਸੋ ਕੀ ਤਕਲੀਫ ਹੈ।
ਸਰ, ਅੱਜ ਦੇ ਵਿਜ਼ਿਟ ਬਾਰੇ ਦੱਸ ਦਿਓ।
ਇਸ ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਆ, ਉੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਹੈ। ਮੈਂ ਪਠਾਨਕੋਟ, ਗੁਰਦਾਸਪੁਰ ਪਹੁੰਚਿਆ, ਮੈਂ ਪਠਾਨਕੋਟ ਕਵਰ ਕਰਕੇ ਆਇਆ। ਇਸ ਤੋਂ ਪਹਿਲਾਂ ਮੈਂ ਕਪੂਰਥਲਾ, tarn taran, Fazilka, Firozpur, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੈ, ਲੋਕਾਂ ਦੀ ਫਸਲ ਵੀ ਗਈ ਹੈ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਹੈ, ਖੇਤ ਹੀ ਨਹੀਂ ਲੱਭਦਾ ਉੱਥੇ, ਖੇਤ ਹੀ ਨਹੀਂ ਰਿਹਾ ਹੈਗਾ। ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ, ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ, amritsar ਚ ਓਨੇ ਹਾਲਾਤ ਨਹੀਂ ਸੀ, ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਆ, ਉਸ ਤੋਂ ਬਾਅਦ ਜਿਹੜਾ ਪਾਣੀ ਆਇਆ, ਇੱਧਰ ਦੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਏ ਬਹੁਤ ਜ਼ਿਆਦਾ, ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋਏ ਆ। ਔਰ ਕੱਲ੍ਹ ਵੀ ਮੈਂ ਸਾਰੇ ਪਠਾਨਕੋਟ 'ਚ ਦੇਖ ਕੇ ਆਇਆ ਵੀ ਸੜਕਾਂ ਦਾ, ਪੁਲਾਂ ਦਾ, ਜ਼ਮੀਨ ਦਾ, ਖੇਤੀ ਦਾ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ, ਜ਼ਮੀਨ ਤੇ ਆ ਕੇ ਪਤਾ ਲੱਗਦਾ। ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਪੂਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਸਾਰੇ ਮਹਿਕਮਿਆਂ ਦੇ, ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। ਬੜੇ ਔਖੇ ਹਾਲਾਤ ਹੈ। ਜ਼ਿਆਦਾ ਪਾਣੀ ਹਿਮਾਚਲ ਤੋਂ ਔਰ ਜੰਮੂ ਤੋਂ ਆਇਆ ਇਸ ਵਾਰੀ, ਜੰਮੂ ਕਸ਼ਮੀਰ ਤੋਂ। ਪਿੱਛੋਂ ਆਇਆ ਪਾਣੀ ਜਿਹਨੇ ਜ਼ਿਆਦਾ ਬਰਬਾਦੀ ਕੀਤੀ ਆ ਵੀ 2.5 ਲੱਖ ਕਿਊਸੈਕ ਆ ਗਿਆ। ਪਹਿਲਾਂ ਜਿਹਦੀ 50,000 ਦੀ ਕਪੈਸਿਟੀ ਸੀ, ਉੱਥੇ 2.5 ਲੱਖ ਕਿਊਸੈਕ ਆ ਗਿਆ। ਉਹਨਾਂ ਨੇ ਧੂਸੀ ਬੰਦ ਵੀ ਤੋੜਤਾ। ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ, ਐਨਡੀਆਰਐਫ, ਐਸਡੀਆਰਐਫ ਔਰ ਲੋਕਾਂ ਨੇ, ਐਨਜੀਓਜ਼ ਨੇ ਵੀ ਸਾਰਾ ਮਿਲ ਕੇ, ਜਿਹੜੇ ਜਿਵੇਂ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਬੋਟਸ ਵਗੈਰਾ ਵੀ, ਹੋਰ ਵੀ ਜਿਹੜੇ ਖਾਲਸਾ ਏਡ ਵਗੈਰਾ, ਉਹਨਾਂ ਨੇ ਰੈਸਕਿਊ। ਹੁਣ ਜਿਹੜਾ ਰਿਲੀਫ ਮੈਯਰਸ ਆ, ਜਿਹੜੀ ਮੇਰੀ ਡਿਊਟੀ ਆ, ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ, ਉਹ ਕੋਈ ਐਨੀਮਲ ਹਸਬੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ, ਇੱਥੇ ਵੀ ਕੈਂਪ ਲੱਗਿਆ, ਸਾਡਾ ਵੀ ਲੱਗਿਆ। ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ। ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਮੈਡੀਕਲ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੈ, ਮਲਟੀਪਰਪਸ ਹੈਲਥ ਵਰਕਰ ਹੈ, ਫਾਰਮਾਸਿਸਟ, ਡਾਕਟਰ, ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ, ਜਿੰਨੇ ਵੀ ਸਾਡੇ ਸਿਵਲ ਸਰਜਨ ਹੈ, ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ, ਬੋਟ ਨਾਲ ਪਹੁੰਚ ਰਹੀ ਹੈ। ਕੁਝ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਹੇ ਆ, ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ, ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਹੇ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਐਨਜੀਓਜ਼ ਕੰਮ ਕਰ ਰਹੀਆਂ। ਲੋਕਾਂ ਨੂੰ ਰਿਲੀਫ ਤੇ ਰੈਸਕਿਊ, ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ, ਖਾਣਾ ਵੀ ਪਹੁੰਚ ਰਿਹਾ ਆਪਣੇ ਮਵੇਸ਼ੀਆਂ ਵਾਸਤੇ, ਦੁਧਾਰੂ ਪਸ਼ੂਆਂ ਲਈ ਚਾਰਾ ਵੀ ਪਹੁੰਚ ਰਿਹਾ।
ਔਰ ਸੁੱਕਾ ਰਾਸ਼ਨ, ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ, ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ। ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਪਹੁੰਚਾਈਏ ਤੇ ਜੇ ਕੋਈ ਬਿਮਾਰ ਹੋਵੇ, ਸਕਿਨ ਡਿਜ਼ੀਜ਼ਸ ਹੋ ਰਹੀਆਂ, ਡਾਇਰੀਆ, ਡੈਂਗੀ, ਉਹਦਾ ਵੀ ਰਿਸਕ ਬਣਿਆ ਹੋਇਆ। ਤੇ ਜਿਹੜੀ ਥੋੜ੍ਹੀ ਜਿਹੀ ਇੱਥੇ ਲੋੜ ਸੀ ਜਿਹੜੀ ਉਹ ਸੀ, ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓ ਵਿਦ ਪੈਰਾਮੈਡਿਕਸ, ਵਿਦ ਮੈਡੀਸਿਨਸ, ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੀਆਂ ਐਂਬੂਲੈਂਸ ਤੁਹਾਡੇ ਕੋਲੇ। ਸਾਡੇ ਸਟਾਫ ਨੂੰ ਵੀ ਥੋੜ੍ਹਾ ਜਿਹਾ ਸਾਹ ਆਏਗਾ ਉਹਦੇ ਨਾਲ। ਤੇ ਹੋਰ ਵੀ ਬਹੁਤ ਸਾਰੀਆਂ ਐਨਜੀਓਜ਼ ਨਾਲ ਮੇਰੀ ਗੱਲ ਹੋਈ ਆ। ਇਸ ਤੋਂ ਸਿਵਾਏ ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ, ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ, ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ, ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ, ਬਚੀ ਆ ਕਿ ਨਹੀਂ ਬਚੀ ਆ। ਔਰ ਉਹਨਾਂ ਦੇ ਘਰ ਜਿਹੜੇ ਸੀਗੇ, ਘਰਾਂ 'ਚ ਪਾਣੀ ਵੜ ਗਿਆ, ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ ਗਿਰ ਗਿਆ ਜਾਂ ਮਤਲਬ ਰਹਿਣ ਯੋਗ ਨਹੀਂ ਰਿਹਾ। ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ। ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ, ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡਾਪਟ ਕਰਾਂਗਾ। ਜਿਹੜੇ ਸਾਡੇ ਲੋਕਲ ਲੀਡਰ ਹੈ, ਚਾਹੇ ਐਮਐਲਏ ਸਾਹਿਬ ਹੋਣ, ਡਿਪਟੀ ਕਮਿਸ਼ਨਰ, ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਿਹਤ ਵਾਲੇ ਹੋਣਗੇ, ਅਸੀਂ ਵੈਰੀਫਾਈ, ਆਇਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ, ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ। ਅਸੀਂ 1-1 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਦਾ, ਮਤਲਬ ਮੈਂ ਖੁਦ ਫੈਸਲਾ ਕੀਤਾ, ਮੇਰਾ ਨਿੱਜੀ ਫੈਸਲਾ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਵੀ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਿਲੀਫ ਫੰਡ 'ਚ ਦੇਵਾਂਗੇ, ਉਹ ਵੀ ਦੇਵਾਂਗੇ। ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਆ। ਮੇਰੀ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਪੰਜ, ਮਤਲਬ ਟੋਟਲ ਸੱਤ ਪਰਿਵਾਰਾਂ ਦੀ ਸਪਾਂਸਰਸ਼ਿਪ ਮੇਰੇ ਕੋਲ ਆ ਰਹੀ ਆ। ਸੋ ਇਹ ਹਰ ਫਲੱਡ ਅਫੈਕਟਡ ਜ਼ਿਲ੍ਹੇ ਦੇ ਵਿੱਚ ਇੱਕ ਹੋ ਗਿਆ। ਕਿਉਂਕਿ ਕੁਝ ਐਨਆਰਆਈਜ਼ ਨਾਲ ਮੇਰੀ ਗੱਲ ਹੋਈ ਹੈ, ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ, ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਾਤੇ 'ਚ 1-1 ਲੱਖ ਰੁਪਇਆ ਪਾ ਦਿਓ, ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ, ਉਹ ਖੜ੍ਹ ਕੇ ਆਪਣੇ ਘਰ ਨੂੰ ਦੇਖ ਰਿਹਾ ਹੋਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਇਆ ਹੋਵੇ ਤੇ ਸੋਚੇ ਵੀ ਮੈਂ ਘੱਟੋ ਘੱਟ ਆਪਣਾ ਜਿਹੜੀਆਂ ਇੱਟਾਂ ਹੈਗੀਆਂ, ਸਾਰਾ ਕੁਝ ਹੈਗਾ, ਵੀ ਮੈਂ ਆਪਣੇ ਬੱਚਿਆਂ ਲਈ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਕਮਰਾ ਜਿਹੜਾ ਹੈਗਾ ਉਹ ਵਧੀਆ ਜਿਹਾ ਜਿਹੜਾ ਸੇਫ ਬਣਾ ਲਵਾਂ।
ਸਰ, ਉਹਨਾਂ ਦੀ ਡਿਊਟੀ ਬਾਹਰ ਲਗਾਈ ਨਾ ਸਾਰੇ।
ਅੱਛਾ, ਅੱਛਾ, ਇੱਥੇ ਹੁਣ ਕੋਈ ਨਹੀਂ ਹੈ। ਇਹਦੇ 'ਚ ਪਾਣੀ ਆਇਆ ਸੀ ਅੰਦਰ?
ਹਾਂਜੀ, ਆਇਆ ਸੀ।
ਕਿੰਨਾ ਪਾਣੀ ਸੀ ਇੱਥੇ?
ਸਰ, 8 ਇੰਚ ਸੀਗਾ।
ਮਤਲਬ ਅੰਦਰ ਕਮਰੇ 'ਚ ਵੜ ਗਿਆ?
ਹਾਂਜੀ, ਵੜ ਗਿਆ।
ਕੋਈ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ? ਇਹ ਡਬਲ ਸਟੋਰੀ ਹੈ ਤੁਹਾਡਾ ਇਹ?
ਹਾਂਜੀ ਸਰ।
ਹੋਰ ਕੀ ਬਿਲਡਿੰਗ ਹੈ ਆਪਣੇ ਕੋਲੇ?
ਸਰ, ਇਹੀ ਹੈ ਇੱਕ।